ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਸਿੰਘੇ ਚੜ ਗਿਆ ਆਪਣਾ ਟਾਵਰ ਤੇ ਅਰ ਉਸ ਕੱਟ ਕੇ ਇਹਨਾਂ ਨੇ ਆਪਣਾ ਜਿਹੜਾ ਮੇਲਾ ਲਾਇਆ ਇੱਥੇ ਪ੍ਰਸ਼ਾਸਨ ਨੇ ਇਜਾਜ਼ਤ ਦਿੱਤੀ ਓਥੇ ਡੀਜੇ ਲੱਗੀ ਜਾਂਦੇ ਇੱਕ ਬਸੇ ਸੀਦੀ ਦਿਹਾੜੇ ਚੱਲਦੇ ਆ ਇੱਕ ਬਸੇ ਜੀ ਦਿਹਾੜੇ ਚੱਲਦੇ ਆ ਵੇਖੋ ਜੀ ਟਾਵਰ ਦੇ ਉੱਤੇ ਚੜਿਆ ਤਾਂ ਜਾਣ ਦਾ ਕੋਈ ਰਸਤਾ ਨਹੀਂ ਉਹ ਜਾਲੇ ਬਿਠੇ ਆ ਹੁਣ ਜਿੰਨੇ ਕੋਈ ਬੰਦ ਨਹੀਂ ਕਰਦਾ ਇਹ ਜਿਹੜਾ ਮੇਲਾ ਲਾਇਆ ਇਸ ਸਰਕਾਰ ਨੇ ਉਹਨੇ ਇੱਕ ਥੱਲੇ ਨਹੀਂ ਉਤਰਨਾਗਾ ਮਹਾਰਾਜਾ ਕਿਰਪਾ ਕਰੇ بس ਡੋਲਣ ਨਾ ਦੇਵੇ ਮਹਾਰਾਜ ਸੈਰਕ ਤੋਂ ਇਹਨਾਂ ਦਾ ਮੇਲਾ ਬੰਦ ਕਰਾਉਣਾ ਜਿਹੜਾ ਉੱਥੇ ਲਾਇਆ ਆਈ ਇਹਨਾਂ ਨੇ ਤੇ ਮੇਲਾ ਜਿੰਨੀ ਕਰ ਚੱਲੂਗਾ ਓਨੀ ਕਰ ਸਾਡੇ ਦਿਲ ਬਹੁਤ ਦੁਖੀ ਜਾਂਦੇ ਆ ਇੱਕ ਪਾਸੇ ਡੀਜੇ ਲਾਈ ਬੈਠੇ ਇੱਕ ਪਾਸੇ ਤਰ੍ਹਾਂ ਤਰ੍ਹਾਂ ਦੇ ਗਾਣੇ ਲਾ ਕੇ ਗੰਦੇ ਉੱਥੇ ਨਾਲ ਉੱਥੇ ਆਪਣਾ ਪ੍ਰਸ਼ਾਸਨ ਇਹਨਾਂ ਨੂੰ ਦਿੱਤੀ ਆਪਣੀ ਇਜਾਜ਼ਤ ਉਹ ਫਿਰ ਅਸੀਂ ਹੁਣ ਜ਼ਿਆਦਾ ਸ਼ੀਦੀ ਪਾਵਾਂਗੇ ਤੇ ਜਾਂ ਫਿਰ ਇਹ ਮੇਲਾ ਬੰਦ ਕਰਨਗੇ ਇੰਨੀ ਕਾ ਮੇਰਾ ਭਰਾ ਹੁਣ ਵੀਡੀਓ ਸ਼ੇਅਰ ਕਰ ਦਿਓ ਇਹ ਨਾ ਹੋਵੇ ਤੁਸੀਂ ਵੀਡੀਓ ਸ਼ੇਅਰ ਨਾ ਕਰੇ ਲੋਕਾਂ ਤੱਕ ਗੱਲ ਨਾ ਪਹੁੰਚੇ ਸਰਕਾਰ ਤੱਕ ਗੱਲ ਨਾ ਪਹੁੰਚੇ ਜੇ ਤਾਂ ਮੇਲਾ ਬੰਦ ਕਰ ਦੇਣਗੇ ਫਿਰ ਤਾਂ ਥੱਲੇ ਆ ਜਾਵਾਂਗੇ ਨਹੀਂ ਤਾਂ ਫਿਰ ਉੱਤੇ ਹੀ ਰੱਖਾਂਗੇ ਜਿੰਨੇ ਕੁ ਮਹਾਰਾਜ ਰੱਖੂਗਾ ਇਹ ਮੇਲਾ ਇਹ ਬੰਦ ਕਰਨਾ ਪੈਣਾ ਜਿਹੜਾ ਸਾਡੇ ਇਹ ਸੀਨੇ ਦੇ ਉੱਤੇ ਤੁਸੀਂ ਪੇਪਰ ਲਾ ਜਾਣਾ ਇਹ ਅਸੀਂ ਲੱਗਣ ਨਹੀਂ ਦੇਣਾਗਾ ਇਹ ਹਜੇ ਖਾਲਸੇ ਗੁਰੂ ਕੇ ਜਿਉਂਦੇ ਆ ਕੋਈ ਮਾੜੀ ਮੋਟੀ ਗੱਲ ਨਹੀਂ ਆ ਸਿੰਘ ਟਾਵਰ ਤੇ ਚੜ ਜਾ ਮੇਰਾ ਭਰਾ ਇਹ ਸ਼ੇਅਰ ਕਰਦੇ ਹੋ ਹੈਨਾ ਤੁਹਾਨੂੰ ਹੋਰ ਕੋਈ ਨਹੀਂ ਕਹਿੰਦਾ ਲਾਈਕ ਕਮੈਂਟ ਕਰਨ ਨੂੰ ਸ਼ੇਅਰ ਕਰਦੇ ਹੋ ਮੇਰਾ ਭਰਾ ਤੇ ਜਿੰਨੇ ਜਿੱਤੇ ਸਰਕਾਰ ਇਹ ਬੰਦਨੀ ਕਰਾਉਂਦੀ ਕੀ ਆ ਜਿਹੜਾ ਮੇਲਾ ਲਾਇਆ ਇਹਨਾਂ ਨੇ ਉਹ ਨਿਕ ਥੱਲੇ ਨਹੀਂ ਆਉਂਦਾ ਹੁਣ ਥੱਲੇ ਤਾਂ ਮੇਰੀ ਪਾਸ ਜਾਂ ਤਾਂ ਮੇਰੀ ਇਹ ਮਿੱਟੀ ਚੋੱਕ ਕੇ ਲੈ ਜਾਣਗੇ ਤੇ ਜਿੰਨੇ ਕਰ ਬੰਦ ਨਹੀਂ ਹੁੰਦਾਗਾ ਇਹ ਨਹੀਂ ਵੀ ਮੈਨੂੰ ਥੱਲੇ ਉਮਲਾ ਲੈਣਗੇ ਸਰ ਇਹ ਇੱਕ ਸਵੇਰੇ ਅੱਜ ਅਰਲੀ ਮਾਰਨਿੰਗ 9:30 ਵਜੇ ਬੀਐਸਐਨਐਲ ਟਾਵਰ ਮੁੱਗਾ ਵਿਛਤ ਸਹਿਰਾ ਦੇ ਪੁਰਾਣੇ ਸਹਿਰਾ ਗਰਾਊਂਡ ਤੇ ਕਰਮਜੀਤ ਸਿੰਘ ਸਨ ਆਫ ਲਾਲ ਸਿੰਘ ਵਾਸੀ ਲੰਡੇ ਕੇ ਜਥੇਦਾਰ ਹੈ ਇਹ ਚੜ ਗਿਆ ਉੱਪਰ ਚੜ ਗਿਆ ਇਹ ਕਹਿੰਦਾ ਵੀ ਪ੍ਰੂਵਮੈਂਟ ٹرسٹ ਦਾ ਜਿਹੜਾ ਮੇਲਾ ਚੱਲ ਰਿਹਾ ਉਹਨੂੰ ਬੰਦ ਕਰਾਓ ਉਹ ਉਹ ਪ੍ਰੂਵਮੈਂਟ ٹرسٹ 'ਚ ਜਿਹੜਾ ਮੇਲਾ ਚੱਲ ਰਿਹਾ ਉਹਦੇ 'ਚ ਡੀਜੇ ਜਾਂ ਗੰਦੇ ਗਾਣੇ ਜਾਂ ਕੋਈ ਹੋਰ ਓਦਾਂ ਦੀਆਂ ਮੂਵਮੈਂਟ ਚੱਲ ਰਹੀ ਆ ਉਹ ਕਹਿੰਦੇ ਜੋ ਵੀ ਸ਼ੀਧੀ ਦਿਹਾੜੇ ਚੱਲ ਰਹੀ ਆ ਸ਼ੋਕ ਸਮਾਚਾਰ ਚੱਲਿਆ ਸ਼ੋਕ ਲਹਿਰ ਚੱਲ ਰਹੀ ਆ ਚਾਰ ਸਾਹਿਬ ਜੱਤੇ ਬਾਬਾ ਜੀ ਦੇ ਸ਼ੀਧ ਹੋਏ ਸੀਗੇ ਕਿਉਂਕਿ 28 ਤਰੀਕ ਤੱਕ ਇਹ ਪ੍ਰੋਗਰਾਮ ਚੱਲ ਰਿਹਾ ਤੇ ਉਸ ਨੂੰ ਜੋ ਵੀ ਜਸ਼ਨ ਮਨਾ ਰਹੇ ਆ ਉਹਨੂੰ ਬੰਦ ਕਰਾਓ ਮੇਰੀ ਮੰਗ ਇੱਕੋ ਹੀ ਆ ਕਹਿੰਦੇ ਵੀ ਜੋ ਵੀ ਪ੍ਰੋਮੋਟ ਟ੍ਰਸਟ ਚ ਹੈ ਮੇਲਾ ਚੱਲ ਰਿਹਾ ਉਹਨੂੰ ਬੰਦ ਕਰਾਓ ਫਿਰ ਉਸ ਤੋਂ ਬਾਅਦ ਮੈਂ نیچے ਆਉਂਗਾ ਪਰ ਅਸੀਂ ਜੀ ਸਾਹਿਬ ਦੀ ਦੀ ਮੰਨ ਜੋ ਅਸੀਂ ਸਾਹਿਬ ਦੀ ਬਦਲਤ ਮੈਂ ਇੱਥੇ ਉਹਨਾਂ ਨੂੰ ਸਮਝਾਉਣ ਆਏ ਆ ਅਸੀਂ ਪ੍ਰਸ਼ਾਸਨ ਸਾਰਾ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਨੂੰ ਸਮਝਾ ਕੇ ਵਿਝਾ ਕੇ ਅਸੀਂ ਇਹਨਾਂ ਨੂੰ نیچے ਲੈ ਕੇ ਆਈਏ ਤੇ ਅਸੀਂ ਜੋ ਵੀ ਉੱਥੇ ਪ੍ਰੋਗਰਾਮ ਚੱਲ ਰਿਹਾ ਉਹਨੂੰ ਆਪਾਂ ਉੱਥੇ ਜਿਹੜਾ ਬੰਦ ਕਰਾਤਾ ਮਨਜੋਗ ਸਿੰਘ ਸਾਹਿਬ ਜੀ ਨਾਲ ਗੱਲਬਾਤ ਚੱਲ ਰਹੀ ਆ ਉਹ ਕਹਿੰਦੇ ਸਪੀਕਰ ਬੰਦ ਕਰਾਤੇ ਅਸੀਂ ਤੇ ਉਸ ਤੋਂ ਬਾਅਦ ਅਸੀਂ ਕੀਰਤਨ ਜਾਂ ਉੱਥੇ ਕੋਈ ਸਮਾਗਮ ਮਤਲਬ ਸਭਾ ਚਾਰ ਨੂੰ ਬੰਦ ਕਰਾ ਕੇ ਗੁਰਬਾਣੀ ਦਾ ਪ੍ਰੋਗਰਾਮ ਉੱਥੇ ਅਸੀਂ ਚਾਰਾ ਚਲਾ ਰਹੇ ਆ ਉਸ ਤੋਂ ਬਾਅਦ ਇਹ ਯਾਨੀ ਕਿ ਉਹ ਪ੍ਰੋਗਰਾਮ ਨੂੰ ਅਸੀਂ ਬੰਦ ਕਰਾ ਰਹੇ ਆ ਮਨਜੋਗ ਸਿੰਘ ਸਾਹਿਬ ਨੇ ਇਹ ਹੁਕਮ ਦਿੱਤਾ ਤੁਹਾਡੇ ਵੱਲੋਂ ਸਪੀਕਰ ਬੰਦ ਕਰਾਇਆ ਪਰੰਤੂ ਇੱਨਾ ਵੱਲੋਂ ਕਿਹਾ ਗਿਆ ਮੇਲਾ ਬੰਦ ਕਰਨ ਵਾਸਤੇ ਹਾਂ ਇਹ ਕਹਿ ਰਿਹਾ ਜੀ ਬੰਦ ਕਰਾਓ ਪਰ ਉਹ ਜੋ ਜੋ ਸਰਕਾਰ ਇਹਨਾਂ ਦੀ ਮਨਜ਼ੂਰੀ ਜੋ ਵੀ ਹੋਊਗੀ ਉਸੇ ਤਰ੍ਹਾਂ ਹੀ ਅਸੀਂ ਜੋ ਪ੍ਰਸ਼ਾਸਨ ਦੇ ਅਕੋਰਡਿੰਗ ਹੀ ਚੱਲਾਂਗੇ ਅਸੀਂ ਤੇ ਉਹਨੂੰ ਜਿਵੇਂ ਵੀ ਐਜਟ ਐਜ ਅਸੀਂ ਕੋਸ਼ਿਸ਼ ਕਰਦੇ ਆਂ ਵੀ ਉਹ ਜਿਹੜਾ ਡੀਜੇ ਵਗੈਰਾ ਉਹ ਬੰਦ ਕੀਤੇ ਜਾਣ ਟਾਵਰ ਦੇ ਉੱਪਰ ਕਿੰਨੇ ਨੇ ਜਿਹੜੇ ਵੀ ਅਸੀਂ ਟਾਵਰ ਉੱਪਰ ਇੱਕ ਜਾਣਾ ਚੜਿਆ ਹੋਇਆ ਜੀ ਇੱਕ ਉਹਦਾ ਸਾਥੀ ਕੋਈ ਨਾਲ ਆਇਆ ਉਹਨੂੰ ਸਮਝਾ ਕੇ ਬੁਝਾ ਕੇ ਉਹਨੂੰ ਨੀਚੇ ਲਿਆ ਰਹੇ ਆਂ ਸੀ ਤੇ ਉਹਨੂੰ ਅਸੀਂ ਵਿਸ਼ਵਾਸ ਦਿਵਾ ਰਹੇ ਆਂ ਵੀ ਇਹ ਅਸੀਂ ਪ੍ਰੋਗਰਾਮ ਜੋ ਵੀ ਆ ਇਹਨੂੰ ਬੰਦ ਕਰਾ ਰਹੇ ਆਂ ਅਸੀਂ ਜਲਦੀ ਤੋਂ ਜਲਦੀ ਮਾਨਯੋਗ ਐਸ.ਐਮ. ਸਾਹਿਬ ਹੁਕਮ ਦੇ ਦੇ ਆ ਸਪੀਕਰ ਵੀ ਬੰਦ ਕਰਾ ਰਹੇ ਆ ਤੇ ਉਹਨਾਂ ਨੂੰ ਜੋ ਵੀ ਡੀਜੇ ਚਾਰੇ ਆ ਉਹ ਵੀ ਬੰਦ ਕਰਾ ਰਹੇ ਆ